ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਦਾ ਮਾਈਕ ਰਿਪੋਰਟ ਦੇ ਨਾਲ, ਮੈਂ ਲਖਵਿੰਦਰ ਭੱਠਲ। ਅੱਜ ਅਸੀਂ ਗੱਲ ਕਰਾਂਗੇ ਦਿੱਲੀ ਚੋਣਾਂ ਬਾਰੇ, ਜਿਹੜੀਆਂ ਵਿਧਾਨ ਸਭਾ ਚੋਣਾਂ ਦਿੱਲੀ ਦੇ ਵਿੱਚ ਹੋਈਆਂ ਨੇ, ਉਹਨਾਂ ਤੇ ਚਰਚਾ ਕਰਾਂਗੇ। aam aadmi party ਦੇ ਵੱਡੇ ਥੰਮ ਮੰਨੇ ਜਾਂਦੇ arvind kejriwal ਨੂੰ ਜਿਹੜੀ ਹਾਰ ਦਾ ਬਹੁਤ ਵੱਡਾ ਸਾਹਮਣਾ ਕਰਨਾ ਪਿਆ, ਉਹਨਾਂ ਦੀ ਹਾਰ ਦੇ ਕੀ ਕਾਰਨ ਬਣੇ, ਇਹਨਾਂ ਤੇ ਅਸੀਂ ਚਰਚਾ ਕਰਾਂਗੇ ਮੇਰੇ ਸਹਿਯੋਗੀ ਰਾਜਵਿੰਦਰ ਨਾਲ। ਰਾਜਵਿੰਦਰ, ਕੀ ਕਾਰਨ ਬਣੇ ਜਿਹੜਾ ਇੱਕ arvind kejriwal ਤੇ ਸਾਰੀ aam aadmi party ਨੂੰ ਭਾਜਪਾ ਦੇ ਹੱਥੋਂ ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ? ਕਿਹੜੇ ਉਹ ਕਾਰਨ ਰਹੇ ਵੀ ਜਿਹੜਾ arvind kejriwal ਆਪਦੀ ਸੀਟ ਤੇ ਦਿੱਲੀ ਦਾ ਜਿਹੜਾ ਕਿਲਾ ਸੀਗਾ ਉਹਨੂੰ ਵੀ ਨਹੀਂ ਫਤਿਹ ਕਰ ਸਕੇ?
ਲਖਵਿੰਦਰ, ਜਿਹੜੇ ਇੱਕ ਹਲਕੇ ਦਾ ਨੁਮਾਇੰਦਗੀ ਕਰਦਾ ਕਿਸੇ ਵੀ ਹਲਕੇ ਦੀ, ਉਹ ਲੀਡਰ ਦੀ ਇੱਕ ਕਨੈਕਟੀਵਿਟੀ ਹੁੰਦੀ ਹੈ ਲੋਕਾਂ ਦੇ ਨਾਲ, ਜਨਤਾ ਦੇ ਨਾਲ। ਇਸ ਵਾਰ ਕੀ ਹੋਇਆ, ਤਿੰਨ ਵਾਰ ਇਹ 2013 ਦੇ ਵਿੱਚ ਪਹਿਲੀ ਵਾਰ ਸ਼ੀਲਾ ਦੀਕਸ਼ਤ ਨੂੰ ਹਰਾ ਕੇ ਕੇਜਰੀਵਾਲ ਸੱਤਾ ਦੇ ਵਿੱਚ ਆਏ ਸੀਗੇ। ਉਹ 15 ਸਾਲ ਮੁੱਖ ਮੰਤਰੀ ਸ਼ੀਲਾ ਦੀਕਸ਼ਤ ਲਗਾਤਾਰ 98 ਤੋਂ 13 ਤੱਕ, ਤੇ ਉਦੋਂ ਪਹਿਲੀ ਵਾਰ ਇਹ ਵੀ ਹੌਟ ਸੀਟ ਤੇ ਲੜੇ ਸੀ। ਜਿਸ ਤਰ੍ਹਾਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਸ਼ੀਲਾ ਦੀਕਸ਼ਤ ਨੂੰ ਵੀ ਉਸੇ ਤਰ੍ਹਾਂ ਇਹਨਾਂ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਲਗਾਤਾਰ ਤਿੰਨ ਵਾਰ ਜਿੱਤੇ ਹੋਏ ਆ। ਹਲਕੇ ਦੇ ਲੋਕਾਂ ਦੇ ਵਿੱਚ ਰੋਸ ਸੀਗਾ, ਇਹਨਾਂ ਦਾ ਵਿਰੋਧ ਵੀ ਹੋਇਆ, ਮੀਡੀਆ ਦੇ ਵਿੱਚ ਉਹਦੀ ਘੱਟ ਚਰਚਾ ਹੋਈ ਆ। ਇਹਨਾਂ ਦੇ ਵਰਕਰਾਂ ਨੂੰ ਲੋਕਾਂ ਵੱਲੋਂ ਜਿਹੜੇ ਕੁਐਸਚਨ ਕੀਤੇ ਜਾਂਦੇ ਸੀ, ਖਾਸ ਕਰ ਔਰਤਾਂ ਵੱਲੋਂ, ਤਾਂ ਇਹ ਵੀ ਇੱਕ ਜਿਹੜਾ ਵੱਡਾ ਕਾਰਨ ਸੀ ਹਲਕੇ ਦੇ ਵਿੱਚੋਂ ਗਾਇਬ ਰਹਿਣਾ। ਜਿਹੜੀ ਕਨੈਕਟੀਵਿਟੀ ਹੁੰਦੀ ਆ ਵੋਟਰਾਂ ਦੇ ਨਾਲ, ਉਹਦੇ ਵਿੱਚ ਇਹ ਐਤਕੀ ਅਸਫਲ ਰਹੇ ਆ। ਤੇ ਨਾਲ ਜਿਹੜਾ ਇੱਕ ਵੱਡੇ ਲੀਡਰ ਦੋਨੋਂ, sandeep dikshit congress ਵੱਲੋਂ ਚੋਣ ਲੜੇ ਸੀਗੇ ਤੇ parvesh verma। parvesh verma, Sahib Singh Verma ਜਿਹੜੇ ਵੱਡੇ ਲੀਡਰ ਰਹੇ ਆ, ਭਾਜਪਾ ਦੇ ਜਾਟ ਲੀਡਰ ਸੀਗੇ। 1996 ਤੋਂ ਲੈ ਕੇ 1998 ਤੱਕ 2.5 ਸਾਲ ਉਹ ਮੁੱਖ ਮੰਤਰੀ ਵੀ ਰਹੇ ਆ। ਭਾਜਪਾ ਵੱਲੋਂ ਵੀ ਮੁੱਖ ਮੰਤਰੀ ਦੇ ਪੁੱਤਰ ਨੂੰ ਟਿਕਟ, ਤੇ sandeep dikshit Sheila Dikshit ਦੇ ਪੁੱਤਰ, ਉਹ ਵੀ ਉਹਨਾਂ ਦੇ ਪੁੱਤਰ ਸੀ। sandeep dikshit ਤਾਂ ਇੱਥੋਂ ਤੱਕ ਸੀ ਕਿ ਉਹ ਬਦਲਾ ਲੈਣ ਲਈ ਆਪਣੀ ਮਾਤਾ ਦਾ ਚੋਣ ਮੈਦਾਨ ਦੇ ਵਿੱਚ ਸੀ। ਤਾਂ ਦੋਨੇ ਸਟਰੋਂਗ ਕੈਂਡੀਡੇਟ, ਇੱਕ ਸਾਬਕਾ ਮੁੱਖ ਮੰਤਰੀ ਦੇ ਖਿਲਾਫ ਦੋ ਸਾਬਕਾ ਮੁੱਖ ਮੰਤਰੀਆਂ ਦੇ ਪੁੱਤਰ ਮੈਦਾਨ 'ਚ ਸੀ। ਇਹ ਵੀ ਇੱਕ ਜਿਹੜਾ ਵੱਡਾ ਫੈਕਟਰ ਹੈ।
parvesh verma ਜਿਹੜੇ ਜਾਟ ਲੀਡਰ ਵੀ ਮੰਨੇ ਜਾਂਦੇ ਆ ਤੇ ਭਾਜਪਾ ਨੂੰ ਵੱਖ-ਵੱਖ ਰਾਜਸਥਾਨ ਦੇ ਵਿੱਚ ਵੀ ਉਹਨਾਂ ਨੇ ਬਹੁਤ ਗਰਾਊਂਡ ਵਰਕ ਕੀਤਾ, ਤੇ ਤੁਹਾਨੂੰ ਲੱਗਦਾ ਵੀ ਉਹ ਜਿਹੜੀ ਨਵੀਂ ਦਿੱਲੀ ਦੀ ਸੀਟ ਸੀ, parvesh verma ਨੇ ਉੱਥੇ ਜਿਹੜਾ ਗਰਾਊਂਡ ਰੂਟ ਤੇ ਜਾ ਕੇ ਬਹੁਤ ਜ਼ਿਆਦਾ ਕੰਮ ਕੀਤਾ ਤੇ ਲੋਕਾਂ ਨੂੰ ਆਪਦੇ ਨਾਲ ਜੋੜਿਆ ਆਖਰ ਤੱਕ, ਤੇ ਕਿਤੇ ਨਾ ਕਿਤੇ ਜਿਹੜਾ ਕੇਜਰੀਵਾਲ ਸੀ ਲੋਕਾਂ ਨਾਲੋਂ ਕਨੈਕਟੀਵਿਟੀ ਨਹੀਂ ਜੋੜ ਸਕੇ, ਤਾਂ ਕਰਕੇ ਉਹਨਾਂ ਨੂੰ ਐਂਡ ਤੇ ਆਖਰੀ 3 ਦਿਨਾਂ ਦੇ ਵਿੱਚ ਜਿਹੜਾ 3000 ਵੋਟ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ?
parvesh verma ਨੂੰ ਇਹ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੂੰ ਟਿਕਟ ਮਿਲੂਗੀ, ਤਾਂ ਉਹਨਾਂ ਨੇ ਜਿਹੜਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਉੱਥੇ, ਉਹ ਤਾਂ ਉਹਨਾਂ ਦੀ ਵਾਈਫ ਸਵਾਤੀ ਸਿੰਘ, ਉਹਨਾਂ ਨੇ ਜਿਹੜਾ ਗਰਾਊਂਡ ਵਰਕ ਉੱਥੇ ਪਹਿਲਾਂ ਹੀ ਕਰਨਾ ਸ਼ੁਰੂ ਕੀਤਾ ਸੀਗਾ। ਨੁੱਕੜ ਮੀਟਿੰਗਾਂ ਖਾਸ ਕਰ ਔਰਤਾਂ ਨਾਲ, ਤਾਂ ਉਹਨਾਂ ਦੇ ਜਿਹੜੇ ਸਮਾਗਮ ਹੁੰਦੇ ਆ, ਭਜਨ ਕੀਰਤਨ ਜਾਗਰਣ, ਉਹਨਾਂ 'ਚ ਸ਼ਾਮਲ ਹੋਣਾ। ਤਾਂ parvesh verma ਇੱਕ ਗਰਾਊਂਡ ਤੋਂ ਉੱਠੇ ਲੀਡਰ ਨੇ, ਆਪਣੇ ਜਿਹੜੀ ਉਹਨਾਂ ਦੀ ਵਿਰਾਸਤ ਆ ਆਪਣੇ ਬਾਪ ਦੀ, ਸਾਹਿਬ ਸਿੰਘ ਵਰਮਾ ਦੀ, ਤੇ ਉਹ ਇੱਕ ਦੋ ਵਾਰ ਦੇ ਐਮਪੀ ਵੀ ਰਹੇ ਨੇ, ਸਿਆਸਤ ਦੇ ਵਿੱਚ ਉਹ ਬਹੁਤ ਪੁਰਾਣੇ ਨੇ।
ਗਰਾਊਂਡ ਤੋਂ ਉੱਠੇ ਹੋਏ ਲੀਡਰ ਨੇ, ਬਹੁਤ ਪੁਰਾਣੇ ਨੇ। ਉਹਨਾਂ ਦੇ ਨਾਲ ਰਿਕਾਰਡ ਵੀ ਆ ਵੀ 2019 ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਈ ਸੀ, 5,78,000 ਦੇ ਮਾਰਜਨ ਦੇ ਨਾਲ ਉਹਨਾਂ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਸੀ, ਤਾਂ ਦਿੱਲੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜਿੱਤ ਆ। ਤਾਂ parvesh verma ਦਾ ਇੱਕ ਵੱਡਾ ਨਾਂ ਸੀ, ਵੱਡੇ ਜਾਟ ਲੀਡਰ ਸੀਗੇ, ਤਾਂ ਉਹਨਾਂ ਨੇ ਜਿਹੜੀ ਕਨੈਕਟੀਵਿਟੀ ਸੀ, ਜਿਹੜਾ ਗਰਾਊਂਡ ਤੇ ਵਰਕ ਕੀਤਾ, ਉਹਦਾ ਉਹਨਾਂ ਨੂੰ ਜਿਹੜਾ ਵੋਟਾਂ ਦੇ ਵਿੱਚ ਖਾਸ ਤੌਰ ਤੇ ਜਿਹੜਾ ਫਾਇਦਾ ਦਿਖਾਈ ਦਿੱਤਾ।
ਆਪ ਸੁਪਰੀਮੋ ਵੱਲੋਂ ਲਗਾਤਾਰ ਚੋਣਾਂ ਦੇ ਵਿੱਚ ਇੱਕ ਮਸਲਾ ਤੇ ਉਠਾਇਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਕਈ ਨਵੀਂ ਦਿੱਲੀ ਦੇ ਵਿੱਚ ਉਹ ਵੋਟਾਂ ਕੱਟੀਆਂ ਜਾ ਰਹੀਆਂ ਨੇ ਤੇ ਨਵੀਆਂ ਵੋਟਾਂ ਵੀ ਐਡ ਕੀਤੀਆਂ ਜਾ ਰਹੀਆਂ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ ਜਿਹੜੀ ਭਾਜਪਾ ਹੈ ਉਹ ਵੋਟਾਂ ਦੇ ਵਿੱਚ ਜਿਹੜੀ ਨਾਮਜ਼ਦਗੀ ਉਹਦੇ ਵਿੱਚ ਹੇਰਾਫੇਰੀ ਕਰਦੀ ਹੈ?
aam aadmi party ਵੱਲੋਂ ਵੀ ਇਹ ਇਲਜ਼ਾਮ ਲਾਏ ਗਏ ਸੀਗੇ ਤੇ ਕੁਝ ਜਿਹੜੇ ਵੱਡੇ ਅਦਾਰੇ ਨੇ ਮੀਡੀਆ ਦੇ, ਉਹਨਾਂ ਨੇ ਜਿਹੜਾ ਅਦਾਰਿਆਂ ਨੇ ਵੀ ਕੁਝ ਉਹਨਾਂ ਨੇ ਇਹਦੇ ਕੀਤੀ ਆ ਰਿਸਰਚ, ਤਾਂ ਕਰੀਬ 37,500 ਵੋਟ ਆ ਜਿਹੜੀ ਉਹ ਪਿਛਲੀ 2020 ਦੀਆਂ ਚੋਣਾਂ ਦੇ ਮੁਕਾਬਲੇ ਇਸ ਵਾਰ ਘਟੀ ਆ।
ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ।
ਉਦੋਂ 1,46,000 ਵੋਟਾਂ ਸੀਗੀਆਂ, 1,08,000 ਵੋਟ ਆ। ਤਾਂ ਜਿਹੜੇ ਆਪ ਦੇ ਵੋਟਰ ਸੀ ਖਾਸ ਕਰ ਝੁੱਗੀ ਝੌਂਪੜੇ ਚ ਰਹਿਣ ਵਾਲੇ, ਉਹਨਾਂ ਨੂੰ ਉੱਥੋਂ ਸ਼ਿਫਟ ਕੀਤਾ ਗਿਆ ਹੋਰ ਏਰੀਏ 'ਚ, ਤੇ ਜਿਹੜੇ ਵੱਖ-ਵੱਖ ਇਹਨਾਂ ਦੇ ਮਿਨਿਸਟਰ ਸੀਗੇ ਭਾਜਪਾ ਦੇ, ਉਹਨਾਂ ਨੂੰ ਜਿਹੜੇ ਸਰਕਾਰੀ ਕਰਮਚਾਰੀ ਹੁੰਦੇ ਆ, ਉਹਨਾਂ ਨੂੰ ਕਹਿ ਕੇ ਇਸ ਏਰੀਏ ਦੇ ਵਿੱਚ ਜਿਹੜੀਆਂ ਵੋਟਾਂ ਐਡ ਕੀਤੀਆਂ ਗਈਆਂ। ਮਤਲਬ ਕਿ ਆਮ ਆਦਮੀ ਦੇ ਵੋਟਰ ਨੂੰ ਇੱਥੋਂ ਪਾਸੇ ਕੀਤਾ ਗਿਆ ਤੇ ਭਾਜਪਾ ਦੇ ਵੋਟਰ ਜਿਹੜੇ ਕੁਝ ਐਡ ਕੀਤੇ ਗਏ ਆ। ਇਹ ਚੀਜ਼ ਦਾ ਦਾਅਵਾ ਕੀਤਾ ਤੇ ਇਹਦਾ ਚੋਣਾਂ ਦੇ ਵਿੱਚ ਵੀ ਜਿਹੜਾ ਅਸਰ ਦਿਖਾਈ ਦਿੱਤਾ।
ਤੇ arvind kejriwal ਤੇ ਆਰੋਪ ਲੱਗਦੇ ਆ ਭ੍ਰਿਸ਼ਟਾਚਾਰ ਦੇ, ਸ਼ਰਾਬ ਨੀਤੀ ਜਿਹੜੀ ਉਹਨਾਂ ਨੇ ਬਣਾਈ ਉਹਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਜਾ ਕੇ ਵੀ ਆਉਂਦੇ। ਕਿਤੇ ਲੱਗਦਾ ਵੀ ਜਿਹੜਾ ਉਹਨਾਂ ਦਾ ਇੱਕ ਸਾਫ਼ ਅਕਸ ਸੀਗਾ, ਇਹ ਜੇਲ੍ਹ ਜਾਣ ਦੇ ਨਾਲ ਲੋਕਾਂ ਦੇ ਵਿੱਚ ਉਵੇਂ ਦਾ ਅਕਸ ਨਹੀਂ ਰਿਹਾ। ਤੇ ਇੱਕ ਉਹਨਾਂ ਦਾ ਲਗਾਤਾਰ ਐਲਜੀ ਨਾਲ ਰਾਜਪਾਲ ਨਾਲ ਭਿੜਨਾ ਦਿੱਲੀ ਦੇ ਨਾਲ ਵੀ ਇਹ ਕੰਮ ਨਹੀਂ ਕਰਨ ਦਿੰਦਾ, ਉਹ ਵੀ ਕਿਤੇ ਨਾ ਕਿਤੇ ਨੈਗੇਟਿਵਿਟੀ ਉਹਨਾਂ ਦੀ ਰਹੀ। ਲੋਕਾਂ ਨਾਲ ਕਨੈਕਟ ਟੁੱਟਦਾ ਟੁੱਟਦਾ ਗਿਆ, ਇੰਨਾ ਟੁੱਟ ਗਿਆ ਕਿ ਉਹ ਆਪਦੀ ਸੀਟ ਵੀ ਨਹੀਂ ਬਚਾ ਸਕੇ।
ਬਿਲਕੁਲ, ਇਹ ਚੀਜ਼ ਦਾ ਬਹੁਤ ਵੱਡਾ ਅਸਰ ਰਿਹਾ ਲੋਕਾਂ ਦੇ ਵਿੱਚ। ਹਜੇ ਉਹ ਅਦਾਲਤ ਦੇ ਵਿੱਚ ਕੇਸ ਪੈਂਡਿੰਗ ਆ, ਅਧੀਨ ਉਹਦਾ ਫੈਸਲਾ ਆਉਣਾ, ਪਰ ਜਦੋਂ ਤੁਸੀਂ ਜੇਲ੍ਹ ਜਾ ਆਉਂਦੇ ਹੋ, ਨਾਰਮਲੀ ਗੱਲ ਆ, ਕੋਈ ਵੀ ਜੇਲ੍ਹ ਜਾਂਦਾ ਤਾਂ ਉਹ ਇੱਕ ਕਸੂਰਵਾਰ ਹੀ ਮੰਨਿਆ ਜਾਂਦਾ। Top leadership Manish Sisodia, Sanjay Singh, arvind kejriwal, ਉਹ ਸ਼ਰਾਬ ਪਾਲਿਸੀ ਘੁਟਾਲੇ ਦੇ ਵਿੱਚ ਅੰਦਰ ਗਏ ਨੇ, ਜ਼ਮਾਨਤ ਤੇ ਬਾਹਰ ਨੇ। ਤਾਂ ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਾਖ ਸੀ ਉਹਨੂੰ ਬਹੁਤ ਵੱਡੀ ਸੱਟ ਲੱਗੀ ਹੈ। ਜਿਹੜਾ ਉਹ ਇਮਾਨਦਾਰ ਦਾ ਸੀਗਾ, ਉਹਨਾਂ ਦਾ ਜਿਹੜਾ ਕੱਟੜ ਇਮਾਨਦਾਰ ਦਾ ਇੱਕ ਟੈਗ, ਉਹਦੇ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਸੱਟ ਉਹ ਜੇਲ੍ਹ ਜਾਣ ਦੇ ਵਿੱਚ ਲੱਗੀ ਆ। ਤਾਂ ਜਿਹੜਾ ਐਲਜੀ ਵਾਲਾ ਮਸਲਾ ਸੀ, ਹਰ ਗੱਲ ਤੇ ਕਹਿੰਦੇ ਸੀਗੇ ਵੀ ਸਾਨੂੰ ਜਿਹੜੀ ਸੈਂਟਰ ਸਰਕਾਰ ਆ ਜਾਂ ਇੱਥੋਂ ਦੇ ਐਲਜੀ ਉਹ ਕੰਮ ਨਹੀਂ ਕਰਨ ਦੇ ਰਹੇ। ਤਾਂ ਵਾਰ-ਵਾਰ ਜਦੋਂ ਤੁਸੀਂ ਇੱਕ ਗੱਲ ਕਹੀ ਜਾਓਗੇ, ਕੰਮ ਉੱਥੇ ਬਿਲਕੁਲ ਨਹੀਂ ਹੋਇਆ, ਸੜਕਾਂ ਨਹੀਂ ਬਣੀਆਂ, ਕੂੜੇ ਕਰਕਟ ਦਾ ਹੱਲ ਨਹੀਂ ਹੋਇਆ, ਸੀਵਰੇਜ ਦਾ ਨਹੀਂ ਹੱਲ ਹੋਇਆ, ਲੋਕਲ ਟ੍ਰੈਫਿਕ ਦਾ, ਪਬਲਿਕ ਸੇਵਾਵਾਂ ਦਾ ਹੋਰ, ਤਾਂ ਲੋਕਾਂ ਨੂੰ ਇਹ ਲੱਗਿਆ ਵੀ ਇੱਕ ਬਹਾਨਾ ਗਾ। ਤਾਂ ਲੋਕਾਂ ਨੂੰ ਇਹ ਚੀਜ਼ ਉਹਨਾਂ ਦਾ ਇੱਕ ਬਹਾਨਾ ਲੱਗਣ ਲੱਗ ਗਿਆ, ਤਾਂ ਉਹ ਇਹਨਾਂ ਦੇ ਚੀਜ਼ੇ ਵੀ ਖਿਲਾਫ ਗਈ ਆ।
ਲੋਕਾਂ ਨੂੰ ਐਦਾਂ ਵੀ ਲੱਗਿਆ ਵੀ ਜਿਹੜਾ arvind kejriwal ਹੈ ਉਹ ਕੰਮ ਨੂੰ ਦਿਖਾਉਂਦਾ ਜ਼ਿਆਦਾ ਹੈ ਤੇ ਕਰਦਾ ਘੱਟ ਹੈ, ਤੇ ਉਹਨੂੰ ਪ੍ਰਚਾਰਿਆ ਬਹੁਤ ਜ਼ਿਆਦਾ ਜਾਂਦਾ। ਤੇ ਇੱਕ ਸਵਾਤੀ ਮਾਲੀਵਾਲ ਵੀ ਉਹਨਾਂ ਦੇ ਲਗਾਤਾਰ ਜਿਹੜਾ ਉਹ ਪਿਛਲੇ ਇਲੈਕਸ਼ਨ, ਜਦੋਂ ਪਿਛਲੇ ਇਲੈਕਸ਼ਨ ਤੋਂ ਲਗਾਤਾਰ ਉਹਨਾਂ ਤੇ ਹਮਲੇ ਕਰਦੀ ਰਹੀ ਹੈ, ਇਸ ਵਾਰ ਵੀ ਜਿਹੜੀ ਉਹਨਾਂ ਦੀ ਸੀਟ ਤੇ ਉਹਨਾਂ ਨੇ ਕੋਈ ਅਸਰ ਪਾਇਆ ਵੋਟਰਾਂ ਦੇ ਜਾਂ ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ?
ਬਿਲਕੁਲ ਕੀਤਾ। ਉਹਨਾਂ ਨੇ, ਸਵਾਤੀ ਮਾਲੀਵਾਲ ਨੇ ਪਹਿਲਾਂ ਪੀਏ ਤੇ ਆਰੋਪ ਲਾਏ ਸੀਗੇ, ਇਲਜ਼ਾਮ ਲੱਗੇ ਸੀ ਕੁੱਟਮਾਰ ਦੇ arvind kejriwal ਦੇ ਪੀਏ ਵਿਭਵ ਕੁਮਾਰ ਤੇ। ਤਾਂ ਸਵਾਤੀ ਮਾਲੀਵਾਲ ਨੇ ਜਿਹੜੀ ਇੱਕ ਦਿੱਲੀ ਦੇ ਵਿੱਚ ਆਪਾਂ ਦੇਖਿਆ ਆਲੇ ਦੁਆਲੇ ਇੱਕ ਕੂੜੇ ਦੇ ਡੰਪ ਬਣੇ ਹੁੰਦੇ ਆ, ਤੁਸੀਂ ਕਿਸੇ ਵੀ ਏਰੀਆ ਤੋਂ ਐਂਟਰ ਕਰੋ, ਕਿਸੇ ਵੀ ਸਾਈਡ ਤੋਂ ਦਿੱਲੀ ਦੇ, ਕੂੜੇ ਦੇ ਬਾਹਰ-ਬਾਹਰ ਡੰਪ ਨੇ। ਉਹ ਕੂੜੇ ਕਰਕਟ ਦੀ ਬਹੁਤ ਵੱਡੀ ਸਮੱਸਿਆ ਦਿੱਲੀ ਦੇ ਵਿੱਚ, ਉਸ ਮੁੱਦੇ ਨੂੰ ਲੈ ਕੇ ਤੇ ਇੱਕ ਜਮਨਾ ਦੇ ਮੁੱਦੇ ਨੂੰ ਲੈ ਕੇ, ਜਮਨਾ ਦੀ ਸਫਾਈ ਨੂੰ, ਪੋਲਿਊਸ਼ਨ ਨੂੰ ਸਵਾਤੀ ਮਾਲੀਵਾਲ ਨੇ ਬਹੁਤ ਇਹਦੇ ਤੇ ਜਿਹੜਾ ਮੁੱਦਾ ਉਠਾਇਆ ਤੇ ਇਹਦੇ ਕਰਕੇ ਲੋਕਾਂ ਦੇ ਵਿੱਚ ਵੀ ਜਿਹੜਾ ਨਵੀਂ ਦਿੱਲੀ ਵਿਧਾਨ ਸਭਾ ਖਾਸ ਕਰਕੇ ਉੱਥੇ ਇਹ ਅਸਰ ਦੇਖਣ ਨੂੰ ਮਿਲਿਆ। ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਜਦੋਂ ਆਪਾਂ ਮੁੱਦੇ ਉਠਾਉਂਦੇ ਆ ਤਾਂ ਇਹ ਚੀਜ਼ਾਂ ਦਾ ਅਸਰ ਹੁੰਦਾ, ਕਿਉਂਕਿ ਕੂੜਾ ਕਰਕਟ ਤੇ ਜਮਨਾ ਦੀ ਸਫਾਈ, ਜਮਨਾ ਦੇ ਪ੍ਰਦੂਸ਼ਣ ਦਾ ਮਾਮਲਾ ਪੂਰੀ ਦਿੱਲੀ ਦੇ ਵਿੱਚ ਵੱਡਾ ਸੀਗਾ, ਤਾਂ ਇਸ ਹਲਕੇ ਤੇ ਵੀ ਉਹਨੇ ਇਫੈਕਟ ਪਾਇਆ ਤੇ ਆਮ ਆਦਮੀ ਦੀ arvind kejriwal ਦੀ ਸੀਟ ਤੇ ਡੈਂਟ ਪਿਆ।
ਆਪ ਦਾ ਜਿਹੜਾ ਦਿੱਲੀ ਦਾ ਕਿਲ੍ਹਾ ਸੀ ਉਹ ਤਾਂ ਢਹਿ ਢੇਰੀ ਹੋ ਗਿਆ, ਤੇ aam aadmi party ਦਾ ਜੇ ਕੋਈ ਕਿਲ੍ਹਾ ਬਚਿਆ ਹੋਣਾ ਉਹ ਪੰਜਾਬ ਹੈ। ਤੁਹਾਨੂੰ ਲੱਗਦਾ ਹੈ ਵੀ ਜਿਹੜੀ ਇੱਥੇ ਐਡਾ ਵੱਡਾ ਉਲਟ ਫੇਰ ਦਿੱਲੀ ਦੇ ਵਿੱਚ ਹੋਇਆ, ਇਹਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਵੀ ਹੋਵੇਗਾ? ਕਿਉਂਕਿ ਇੱਕ ਜਿਮਣੀ ਚੋਣ ਵੀ ਹੋਣੀ ਹੈ ਲੁਧਿਆਣੇ ਤੋਂ, ਉੱਥੇ ਵੀ ਜਿਹੜੀ ਪ੍ਰਵਾਸੀ ਵੋਟ ਬਹੁਤ ਜ਼ਿਆਦਾ ਹੈ। ਤੁਹਾਨੂੰ ਲੱਗਦਾ ਵੀ ਹੁਣ arvind kejriwal ਨੇ ਜਿਹੜੇ ਪੰਜਾਬ ਦੀ ਰਾਜਨੀਤੀ ਵਿੱਚ ਜ਼ਿਆਦਾ ਜਿਹੜੀ ਉਹ ਦਖਲਅੰਦਾਜ਼ੀ ਕਰਨਗੇ?
ਦੇਖੋ, ਜਿਹੜੀ ਰਾਜਨੀਤੀ ਆ ਇਹਦੀ ਕੋਈ ਆਪਾਂ ਅੱਜੇ ਭਵਿੱਖਬਾਣੀ ਨਹੀਂ ਕਰ ਸਕਦੇ, ਪਰ ਦੋ ਸਟੇਟਾਂ ਦੇ ਵਿੱਚ ਇਹਨਾਂ ਦੇ ਮੁੱਖ ਮੰਤਰੀ ਸੀਗੇ, ਮਤਲਬ ਇੱਕ ਯੂਟੀ ਤੇ ਇੱਕ ਇੱਥੇ, ਤਾਂ ਉਹ ਯਕੀਨਨ ਆ ਵੀ ਜਿਹੜਾ ਪੰਜਾਬ ਦੀ ਰਾਜਨੀਤੀ ਤੇ ਵੀ ਦਿੱਲੀ ਦੇ ਮਾਮਲੇ ਨੂੰ ਜਿਹੜਾ ਲੈ ਕੇ ਦਿੱਲੀ ਦੀ